Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ, ਦੱਸਦੇ Ludhiana ਦੇ ਸੰਜੇ ਗਾਂਧੀ ਕਲੋਨੀ ਦੇ ਵਿੱਚ ਮੌਜੂਦ ਆ, ਜਿੱਥੇ ਦੱਸਦੇ ਯੁੱਧ ਨਸ਼ਿਆਂ ਵਿਰੁੱਧ ਤਹਿਤ ਲਗਾਤਾਰ ਸਰਚ ਆਪਰੇਸ਼ਨ ਜਿਹੜੇ ਆ ਚਲਾਏ ਜਾ ਰਹੇ ਨੇ, ਲਗਾਤਾਰ ਕਾਰਵਾਈ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਸੋ ਦੱਸਦੇ ਕਿ ਕ੍ਰਾਈਮ ਮੁਕਤ Ludhiana ਦੀ ਗੱਲ ਜਿਹੜੀ ਹੈ Ludhiana ਕਮਿਸ਼ਨਰ ਸਵਪਨ ਸ਼ਰਮਾ ਜੀ ਵੱਲੋਂ ਕੀਤੀ ਗਈ, ਤਾਂ ਉਸ ਤੋਂ ਬਾਅਦ ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਵੀ ਜਿਹੜੀ ਹੈ ਸਖਤ ਉਹਨਾਂ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਸੋ ਦੱਸਦੇ ਸੰਜੇ ਗਾਂਧੀ ਕਲੋਨੀ ਦੇ ਵਿੱਚ ਸਰਚ ਆਪਰੇਸ਼ਨ ਜਿਹੜਾ ਚਲਾਇਆ ਜਾ ਰਿਹਾ। ਸੋ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਕਿ ਉਹਨਾਂ ਦੇ ਵਿੱਚ ਘਰ ਦੇ ਵਿੱਚ ਕਿਸ ਤਰੀਕੇ ਜਾ ਕੇ ਉਹਨਾਂ ਵੱਲੋਂ ਲਗਾਤਾਰ ਜਿਹੜੀ ਹੈ ਚੈਕਿੰਗ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਸੰਜੇ ਗਾਂਧੀ ਕਲੋਨੀ ਦੇ ਵਿੱਚ ਉਹ ਮੌਜੂਦ ਨੇ। ਸੰਜੇ ਗਾਂਧੀ ਕਲੋਨੀ ਦੇ ਵਿੱਚ ਉਹਨਾਂ ਵੱਲੋਂ ਲਗਾਤਾਰ ਸਰਚ ਅਭਿਆਨ ਜਿਹੜਾ ਉਹ ਲਗਾਤਾਰ ਚਲਾਇਆ ਜਾ ਰਿਹਾ। ਸੋ ਘਰਾਂ ਦੇ ਵਿੱਚ ਜਾ ਕੇ ਉਹਨਾਂ ਵੱਲੋਂ ਜਿਹੜੀ ਹੈ ਚੈਕਿੰਗ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ, ਕਿਉਂਕਿ ਕੈਸ਼ੋ ਆਪਰੇਸ਼ਨ ਜਿਹਨੂੰ ਇੱਕ ਨਾਮ ਜਿਹੜਾ ਦਿੱਤਾ ਗਿਆ ਕੈਸ਼ੋ ਆਪਰੇਸ਼ਨ ਜਿਹੜਾ ਵਾ, ਉਹ ਕੈਸ਼ੋ ਆਪਰੇਸ਼ਨ ਜਿਹੜਾ ਉਹ ਨਜ਼ਰ ਆ ਰਿਹਾ ਹੈ। ਬਿਲਕੁਲ, ਸੋ ਸੰਜੇ ਗਾਂਧੀ ਕਲੋਨੀ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ। ਸੋ ਦੱਸਦੇ ਯੁੱਧ ਨਸ਼ਿਆਂ ਵਿਰੁੱਧ ਤਹਿਤ ਲਗਾਤਾਰ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ Ludhiana ਦੇ ਈਸਟ ਏਸੀਪੀ ਸੁਮਿਤ ਸੂਦ ਵੱਲੋਂ ਉਹਨਾਂ ਦੇ ਅਗਵਾਈ ਹੇਠ ਸੋ ਸਾਰੀ ਜਿਹੜੀ ਹੈ ਕੈਸ਼ ਆਪਰੇਸ਼ਨ ਜਿਹੜਾ ਉਹਨਾਂ ਵੱਲੋਂ ਚਲਾਇਆ ਗਿਆ। ਸੋ ਇਸ ਆਧਾਰ ਤੇ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਵੀ ਇਹ ਗੱਲ ਆਖੀ ਗਈ ਹੈ ਕਿ ਕਿਸ ਤਰੀਕੇ ਜਿਹੜੇ ਨਸ਼ਾ ਵੇਚਦੇ ਨੇ ਜਾਂ ਨਸ਼ਾ ਕਰਦੇ ਨੇ, ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ। ਸੋ ਉਹਨਾਂ ਨੂੰ ਪੁਲਿਸ ਬਿਲਕੁਲ ਨਹੀਂ ਬਖਸ਼ੂਗੀ, ਕਿਉਂਕਿ ਕ੍ਰਾਈਮ ਮੁਕਤ Ludhiana ਦੀ ਜਿਹੜੀ ਗੱਲ ਹੈ ਉਹ Ludhiana ਕਮਿਸ਼ਨਰ ਸਵਪਨ ਸ਼ਰਮਾ ਜੀ ਵੱਲੋਂ ਕੀਤੀ ਗਈ ਹੈ। ਸੋ ਨਸ਼ਾ ਮੁਕਤ ਪੰਜਾਬ ਦੀ ਗੱਲ ਮੁੱਖ ਮੰਤਰੀ ਪੰਜਾਬ ਵੱਲੋਂ ਕੀਤੀ ਗਈ ਹੈ। ਸੋ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੰਜੇ ਗਾਂਧੀ ਕਲੋਨੀ ਦੇ ਵਿੱਚ ਕੀ ਕੁਝ ਬਰਾਮਦ ਹੁੰਦਾ ਹੈ, ਕਿਉਂਕਿ ਲਗਾਤਾਰ ਕੈਸ਼ ਆਪਰੇਸ਼ਨ ਜਿਹੜਾ ਚਲਾਇਆ ਜਾ ਰਿਹਾ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।
ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਸੰਬੰਧ ਦੇ ਵਿੱਚ ਅੱਜ ਸੰਜੇ ਗਾਂਧੀ ਕਲੋਨੀ ਦੇ ਵਿੱਚ ਚਾਰ ਪੰਜ ਜਿਹੜੇ ਘਰ ਨੇ, ਜਿਨ੍ਹਾਂ ਦੇ ਬਾਰੇ ਸਾਡੇ ਕੋਲ ਕੁਝ ਥੋੜੀ ਬਹੁਤ ਜਾਣਕਾਰੀਆਂ ਸੀ ਜਾਂ ਜਿਨ੍ਹਾਂ ਬਾਰੇ ਕੁਝ ਪਤਾ ਲੱਗ ਰਿਹਾ ਸੀਗਾ, ਉਹਨਾਂ ਦੇ ਘਰਾਂ ਦੇ ਉੱਤੇ ਅੱਜ ਸਬ ਡਿਵੀਜ਼ਨ ਈਸਟ Ludhiana ਦੇ ਐਸਐਚਓ ਸਾਹਿਬਾਨ, ਮੈਂ ਖੁਦ, ਸਾਡੇ ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ, ਏਡੀਸੀਪੀ ਸਾਹਿਬ ਦੇ ਹੁਕਮਾਂ ਨਾਲ ਅਸੀਂ ਅੱਜ ਇੱਥੇ ਸਰਚ ਆਪਰੇਸ਼ਨ ਕਰਨ ਆਏ ਸੀਗੇ। ਜੋ ਅਸੀਂ ਜਿਹੜੇ ਜਿਹੜੇ ਜਿੱਥੇ ਜਿੱਥੇ ਸਾਨੂੰ ਲੱਗਿਆ, ਉੱਥੇ ਅਸੀਂ ਸਰਚ ਆਪਰੇਸ਼ਨ ਕੀਤਾ ਤੇ ਅਜੇ ਵੀ ਜਿਹੜਾ ਕੰਟੀਨਿਊ ਹੈਗਾ। ਤੋ ਇਹਦੇ ਜਿਹੜੇ ਜੇਕਰ ਕੋਈ ਹੋਰ ਸਾਡੇ ਕੋਲ ਕੋਈ ਇਹਦੇ ਬਾਰੇ ਵੱਧ ਜਾਣਕਾਰੀ ਤੁਹਾਡੇ ਹੋਈ, ਉਹ ਆਪ ਜੀ ਦੇ ਨਾਲ ਅਸੀਂ ਸਿੱਧੀ ਸ਼ੇਅਰ ਕਰਾਂਗੇ।
ਜਿੰਨੇ ਘਰ ਸਰਚ ਕੀਤੇ, ਉੱਥੋਂ ਕੀ ਬਰਾਮਦ ਹੋਇਆ ਜੀ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਸੀਗਾ ਕਿ ਅਜੇ ਆਪਰੇਸ਼ਨ ਚੱਲ ਹੀ ਰਿਹਾ।
ਤੇ ਕੁਝ ਘਰਾਂ ਦੇ ਵਿੱਚ ਕੈਸ਼ ਸੀਗਾ, ਉਹਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ ਹੈ?
ਦੇਖੋ, ਕੈਸ਼ ਜਿਹੜਾ ਹੈਗਾ, ਜੇ ਤੇ ਕੋਈ ਹਿਊਜ ਕੁਆਂਟੀਟੀਜ਼ ਹੋਣ, ਉਹਦੇ 'ਚ ਤੇ ਨਹੀਂ, ਪੈਸੇ ਤਾਂ ਹਰ ਇੱਕ ਦੇ ਘਰ 'ਚ ਹੀ ਪਏ ਹੁੰਦੇ ਨੇ। ਜੇ ਕੋਈ ਬਹੁਤ ਜ਼ਿਆਦਾ ਹਿਊਜ ਕੁਆਂਟੀਟੀ ਹੋਵੇ ਤਾਂ ਅਸੀਂ ਕਹਿ ਸਕਦੇ ਹਾਂ, ਥੋੜੇ ਬਹੁਤ ਪੈਸੇ ਤਾਂ ਸਭ ਦੇ ਘਰਾਂ 'ਚ ਹੀ ਹੁੰਦੇ ਨੇ।
ਸਰ, ਕੁਝ ਲੋਕਾਂ ਵੱਲੋਂ ਹੰਗਾਮਾ ਵੀ ਕੀਤਾ ਜਾ ਰਿਹਾ ਕਿ ਉਹ ਪਿੱਛੇ ਗਲੀਆਂ ਦੇ ਵਿੱਚ ਵੀ।
ਚਲੋ, ਇਹ ਇਹਨਾਂ ਦਾ ਆਪਸ ਦਾ ਮਸਲਾ ਹੈ, ਇਹ ਇਹਨਾਂ ਦਾ ਆਪਸ ਦਾ ਮਸਲਾ ਹੈ, ਇਹਦੇ ਬਾਰੇ ਅਸੀਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦੇ। ਇਹ ਇਹਨਾਂ ਦਾ ਆਪਸੀ ਮਸਲਾ ਹੈਗਾ, ਇੱਕ ਦੂਸਰੇ ਦੇ ਨਾਲ ਇਹ ਉਲਝ ਰਹੇ ਨੇ।
ਸਰ, ਹਜੇ ਸਰਚਿੰਗ ਚੱਲ ਰਹੀ ਹੈ ਤੁਹਾਡੀ?
ਹਾਂ ਜੀ, ਸਰਚ ਆਪਰੇਸ਼ਨ ਚੱਲਦਾ ਰਹੇਗਾ ਜੀ।
ਸਰ, ਜਿਹੜੇ ਇੱਥੇ ਨਸ਼ੇ ਦਾ ਕਾਰੋਬਾਰ ਕਰਦੇ ਲੋਕ, ਉਹਨਾਂ ਲਈ ਕੀ ਮੈਸੇਜ ਆ ਪੁਲਿਸ ਵੱਲੋਂ ਜੀ?
ਮੈਸੇਜ ਤਾਂ ਦੇਖੋ ਜੀ ਬਿਲਕੁਲ ਹੀ ਕਲੀਅਰ ਹੈਗਾ ਕਿ ਜਿਹੜੇ ਲੋਕ ਨਸ਼ੇ ਦਾ ਕਾਰੋਬਾਰ ਕਰਨਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਔਰ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਜਾਏਗਾ।
Thank you, ਧੰਨਵਾਦ।